ਵਾਹ ਜੀ ਵਾਹ, ਇਹ ਕਿਹੜਾ ਕੰਮ ਹੋਇਆ ਯਾਰ? ਹੈ, ਕੀ ਨਾਮ ਕੀ ਤੇਰਾ?
ਪ੍ਰਿੰਸ।
ਹੈ?
ਪ੍ਰਿੰਸ।
ਕਿੱਥੇ ਦਾ ਰਹਿਣ ਵਾਲਾ?
ਗਾਂਧੀ ਗਾਂਧੀ।
ਤੇ ਕਾਹਦੇ ਵਾਸਤੇ ਆਪਾਂ ਨਸ਼ਾ ਕਰਦੇ ਬਾਰ-ਬਾਰ ਇੱਥੇ ਆ ਕੇ ਯਾਰ?
ਭਾਈ ਮੈਂ ਤਾਂ ਪਹਿਲੀ ਮੈਂ ਤਾਂ ਪਹਿਲੀ ਵਾਰੀ ਆਇਆ ਭਾਈ।
ਨਾਲ ਦੇ ਦੌੜ ਗਏ, ਕੀ ਹੋਇਆ? ਹੈ?
ਪਹਿਲੀ ਵਾਰੀ ਆਇਆ।
ਅੱਗੇ ਕਿੱਥੇ ਜਾਂਦਾ ਹੁੰਦਾ?
ਜਦੋਂ ਭਾਈ ਘਰੇ ਗਿਆ।
ਹੈ?
ਘਰੇ ਜਾਈ।
ਘਰੇ ਟੀਕੇ ਲਾਉਂਦਾ? ਅੱਜ ਬਾਹਰ ਆ ਗਿਆ, ਕੀ ਹੋਇਆ?
ਉਹ ਮੁੰਡਿਆਂ ਨੇ ਦਿੱਤਾ ਸੀ।
ਹੂੰ।
ਮੁੰਡਿਆਂ ਨੇ ਦਿੱਤਾ।
ਕਿੱਥੇ ਗਏ ਮੁੰਡੇ? ਦੇਖ ਜਰਾ। ਇਹਨੂੰ ਨਾ ਰੱਖ। ਕਿੱਥੇ ਗਏ ਤੇਰੇ ਯਾਰ ਦੋਸਤ? ਸੋ ਤਸਵੀਰਾਂ ਤਦ ਤੱਕ ਤੁਹਾਨੂੰ ਜਿਹੜੀ ਸਾਂਝੀਆਂ ਕਰ ਦਿੰਦੇ ਆ। ਦੱਸ ਯਾਰ ਮੇਰਾ ਭਰਾ, ਹੈ?
ਮਾਫ ਕਰ ਦਿਓ।
ਕੀ ਕਹਿੰਦਾ ਮੈਂ?
ਮੈਂ ਕਿਹਾ ਗੁਰਦੀਪ ਭਾਈ, ਇਹ ਸਾਰੀ ਮਾਫ ਕਰ ਦਿਓ।
ਮੈਨੂੰ ਜਾਣਦਾ?
ਮੈਂ ਜਾਣਦਾ ਤੁਹਾਡੀ ਭਾਈ, ਮੈਂ ਵੀਡੀਓ ਦੇਖਦਾ।
ਹੈਂ?
ਤੁਹਾਡੀਆਂ ਵੀਡੀਓ ਦੇਖਦਾ।
ਤੇ ਤੈਨੂੰ ਪਤਾ ਜਦ ਆਪਾਂ ਇੱਥੇ ਇੱਧਰ ਕਿੱਧਰ ਜਾਈ ਜਾਂਦਾ ਦਿਹਾੜੀਆਂ 'ਚ?
ਮੈਂ ਟੱਪ ਗਿਆ।
ਤੇ ਫਿਰ ਆਪਾਂ ਆਹ ਚੀਜ਼ ਕਿਉਂ ਕਰਦੇ ਪਏ ਆ?
ਮੈਂ ਤੁਹਾਡੀ ਵੀਡੀਓ ਦੇਖਦਾ ਤੁਹਾਨੂੰ ਉਦਾਂ ਤੁਸੀਂ ਸਬਜ਼ੀ ਮੰਡੀ ਵੀ ਆਏ ਮੇਰੇ।
ਸਹੀ ਆ। ਦੁਬਾਰਾ ਇੱਕ ਵਾਰੀ ਫੇਰ ਜਿਹੜੀਆਂ ਤਸਵੀਰਾਂ ਤੁਹਾਨੂੰ ਪਲੇ ਕਰ ਦਿੰਦੇ ਆ, ਸਾਂਝੀਆਂ ਕਰ ਦਿੰਦੇ ਆ।
ਮਕਸੂਦਾ।
ਰੋਡ ਕਿੱਥੋਂ? ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ। ਵਾਹ ਜੀ ਵਾਹ,
ਹੱਥ ਦੇ ਵਿੱਚ ਇੰਜੈਕਸ਼ਨ ਤੁਹਾਨੂੰ ਦਿਖਾ ਦਿੰਦੇ ਆ ਤਸਵੀਰਾਂ ਦੇ ਵਿੱਚ।
ਇਹ ਕਿਹੜਾ ਕੰਮ ਹੋਇਆ ਯਾਰ? ਕਿੱਥੇ ਲਾਉਂਦਾ ਮੈਂ ਇੰਜੈਕਸ਼ਨ?
ਗੁਰਦੀਪ ਭਾਈ, ਕਰਨਾ ਦੁਕਾਨ ਤੇ।
ਲਾਉਂਦਾ ਕਿੱਥੇ ਉਹਦਾ ਇੰਜੈਕਸ਼ਨ ਕਿੱਥੇ ਲਾਉਂਦਾ ਹੈ? ਹੁਣ ਕਿੱਥੇ ਇੰਜੈਕਸ਼ਨ ਉਹ ਵਾਲਾ?
ਉੱਥੇ ਹੀ ਗਿਆ।
ਆ ਜਾ, ਦਿਖਾ ਕਿੱਥੇ ਆ। ਆ ਜਾ, ਆ ਜਾ। ਹੈ? ਹੂੰ।
ਹਾਂਜੀ ਭਾਈ।
ਮੈਂ ਕਿਹਾ ਸਰਕਾਰੀ ਥਾਵਾਂ 'ਚ ਵੜ ਜਾਂਦੇ, ਸਰਕਾਰ ਕੁਛ ਕਹਿੰਦੀ ਨਹੀਂ ਤਾਂ ਕਰਕੇ।
ਨਹੀਂ ਨਹੀਂ, ਸਰਕਾਰੀ ਥਾਂ ਤੇ ਨਹੀਂ ਭਾਜੀ।
ਹੂੰ, ਇਹ ਕਿਹੜੀ ਥਾਂ ਆ ਫਿਰ?
ਹਾਂਜੀ, ਇਹਨਾਂ ਨੇ ਦਿੱਤਾ ਸੀ ਭਾਈ ਮੁੰਡੇ ਨੇ ਉਹਨਾਂ ਨੇ।
ਹੈ? ਕਿੱਥੇ ਤੇਰੇ ਯਾਰ ਦੌੜ ਗਏ ਦੇਖ ਕੇ ਤੈਨੂੰ?
ਦੋ ਦਿੱਤੇ ਭਾਈ।
ਛੱਡ ਗਏ? ਕਿੱਦਾਂ ਛੱਡ ਗਏ ਤੇਰਾ ਸਾਥ? ਹੂੰ, ਜਿਹੜੇ ਨਾਲ ਦੇ ਮੁੰਡੇ ਉਹ ਕੀ ਪੀਣ ਦੇ ਸੀਗੇ?
ਉਹ ਪੰਨੇ ਤੇ ਪੀਣ ਲੱਗੇ ਹੋਏ ਸੀ।
ਉਹ ਪੰਨੀ ਤੇ ਪੀਣ ਲੱਗੇ ਸੀਗੇ। ਉਹਦਾ ਉਹਨਾਂ ਦਾ ਸਮਾਨ ਕਿੱਥੇ ਆ, ਦਿਖਾ।
ਪਤਾ ਨਹੀਂ ਭਾਈ, ਉਹਦੇ ਕੋਲ ਨਾ ਹੋਵੇ ਤੇ ਸੱਤ ਦੇ ਇੱਕ ਦੇ।
ਦੇਖ ਤਾਂ ਸਹੀ ਕਿੱਥੇ, ਲੱਭ ਕੇ ਦਿਖਾਣਾ ਸਾਨੂੰ। ਉਹੀ ਤਾਂ ਤੈਨੂੰ ਕਹਿੰਦਾ ਮੈਂ, ਦਿਖਾ ਕਿੱਥੇ ਆ ਸਮਾਨ, ਲੱਭ। ਦੇਖੀਏ ਸਾਲਾ ਸਮਾਨ ਹੈ ਕੀ ਆ। ਸਰਿੰਜ ਦੇਖ ਕਿੱਦਾਂ ਪਈ ਆ ਯਾਰ।
ਪਤਾ ਨਹੀਂ ਭਾਈ, ਉਹਦੇ ਹੱਥ 'ਚ ਹੀ ਹੋਣਾ।
ਕਿੱਥੇ ਆ?
ਉਹਦੇ ਕੋਲ ਹੀ ਹੋਣਾ।
ਹੈ?
ਉਹਦੇ ਕੋਲ ਹੀ।
ਤੇ ਤੇਰਾ ਕਿੱਥੇ ਆ ਸਮਾਨ?
ਡੁੱਲ ਪਿਆ।
ਕਿੱਥੇ ਡੁੱਲ ਗਿਆ?
ਉਹਦੇ ਵਿੱਚ ਹੋਣਾ ਅੱਧਾ।
ਨਹੀਂ ਨਹੀਂ, ਇੰਜੈਕਸ਼ਨ ਕਿੱਥੇ ਆ? ਜੇਬਾਂ ਚੋਂ ਕੱਢ।
ਜੇਬਾਂ 'ਚ ਮੇਰੇ ਨਹੀਂ।
ਕੱਢ ਕੱਢ ਫਟਾਫਟ।
ਇੰਜੈਕਸ਼ਨ ਉਹ
ਆ ਤੇਰਾ ਆ ਹੈ? ਦੇਖੀ, ਇਹ ਚ ਹੈਗਾ ਵਾ ਸਮਾਨ? ਲਾ ਲਿਆ ਸੀ ਥੋੜਾ ਜਿਹਾ ਹੈ? ਕਾਹਤੋਂ ਕਰਦੇ ਆ ਯਾਰ ਇਦਾਂ?
ਗੁਰਦੇਵ ਭਾਈ, ਆਪਾਂ ਮਾਫ ਕਰ ਦਿਓ ਤੁਹਾਨੂੰ, ਤੁਹਾਡੇ ਵੀਡੀਓ ਦੇਖੇ ਤੋਂ ਕਰ
ਓਏ ਉਹ ਤਾਂ ਠੀਕ ਆ ਭਰਾ, ਮੈਂ ਮੰਨ ਗਿਆ, ਪਰ ਆਹ ਚੀਜ਼ਾਂ ਕਿਉਂ ਕਰਦਾ?
ਇੱਕ ਵਾਰੀ ਚਲੋ ਮੌਕਾ ਦੇ, ਅੱਗੇ ਤੋਂ ਨਹੀਂ ਕਰਦੇ, ਪਲੀਜ਼।
ਸਮਾਨ ਕਿੱਥੋਂ ਖਰੀਦਦਾ?
ਸਮਾਨ ਭਾਈ ਇਹ ਲੈ ਕੇ ਆਏ, ਕਹਿੰਦੇ ਉਹ ਨਹੀਂ ਆਪਾਂ ਨੂੰ ਪਤਾ ਪਤਾ ਨਹੀਂ ਭਾਈ, ਇਹ ਲੈ ਕੇ ਆਏ, ਸਾਈਕਲ ਵੀ ਉਹਦੀ ਆ।
ਕਿੱਥੋਂ ਖਰੀਦਦਾ, ਦੱਸ ਤਾਂ ਸਹੀ। ਚੱਲ ਸਮਾਨ ਮੰਨ ਲਿਆ ਭਰਾ, ਉਹ ਲੈ ਕੇ ਆਇਆ ਹਨਾ। ਸਿਰਿੰਜ ਕਿੱਥੋਂ ਲਿਆਂਦੇ ਹੋ? ਕਿਹੜਾ ਮੈਡੀਕਲ ਸ਼ਾਪ ਵਾਲਾ ਜਿਹੜਾ ਤੁਹਾਨੂੰ ਸਿਰਿੰਜ ਆਂਦਾ?
ਉਹ ਉੱਥੇ ਉੱਧਰ ਕਿੰਨੀਆਂ ਪਈਆਂ ਭਾਈ, ਉੱਧਰ ਚੱਲ ਜਾਓ, ਕਿੰਨੀਆਂ ਪਈਆਂ ਵਾ।
ਉਹੀ ਚੱਕ ਕੇ ਲਾ ਲੈਂਦੇ ਹੋ?
ਨਾ ਨਹੀਂ ਪੈਂਦੀ ਹੋਈ।
ਤੇ ਉਹ ਉਹਦੇ ਨਾਲ ਤੈਨੂੰ ਪਤਾ ਏਡਸ ਹੁੰਦੀ ਆ, ਐਚ ਆਈ ਵੀ ਹੈਗੀ ਤੈਨੂੰ ਵੀ?
ਭਾਈ ਮੈਂ ਚੱਕ ਨਹੀਂ ਰਿਹਾ।
ਹੈ?
ਚੱਕ ਨਹੀਂ ਰਿਹਾ।
ਤੇ ਫੇਰ ਆਪਾਂ ਕਿਉਂ ਇਦਾਂ ਕਰਦੇ ਆ ਯਾਰ ਮੇਰੇ ਵੀਰ, ਦੱਸ। ਚੰਗਾ ਭਲਾ ਤੂੰ ਕਿੰਨੇ ਸਾਲ ਦਾ ਆ?
ਤੇਤੀ ਸਾਲ ਦਾ ਮੁੰਡਾ।
ਤੇ ਤੇਤੀ ਸਾਲ ਦਾ ਯਾਰ, ਤੂੰ ਕਿਹੜੇ ਚੱਕਰਾਂ 'ਚ ਪਿਆ ਮੇਰਾ ਭਰਾ, ਦੱਸ। ਕਿੰਨਾ ਸਮਾਂ ਹੋ ਗਿਆ ਕਰ ਕਰਦੇ ਨੂੰ ਇਹ?
ਸਾਲ ਹੋ ਗਏ ਭਾਈ।
ਹੂੰ।
ਸਾਲ ਹੋ ਗਿਆ।
ਤੇ ਜਿਹੜੇ ਮੁੰਡੇ ਸੀਗੇ, ਤੇਰੇ ਯਾਰ ਦੋਸਤ ਆ ਜਾਂ ਕੌਣ ਆ ਇਹ?
ਨਹੀਂ ਭਾਈ, ਯਾਰ ਦੋਸਤ ਨੇ ਉੱਥੇ ਲੈਣ ਆਏ ਸੀ।
ਤੈਨੂੰ ਲੈਣ ਆਏ ਸੀਗੇ?
ਲੈਣ ਆਏ ਕਿ ਉੱਥੇ ਮਿਲੇ ਕਿ ਮੁੰਡੇ।
ਹਾਂ।
ਨਾਲ ਹੀ ਉਹਦੇ ਮਾਮੀ ਆ ਗਿਆ।
ਤੇ ਬਸ ਇਕੱਠੇ ਹੋ ਕੇ ਆ ਗਏ ਸਾਰੇ। ਇਹ ਚੰਗਾ ਤੁਹਾਡਾ ਸਿਸਟਮ ਆ ਯਾਰ। ਕਿੱਧਰ ਨੂੰ ਦੌੜੇ ਹੋ ਮੁੰਡੇ, ਦੱਸ?
ਇਹ ਨਹੀਂ ਭਾਈ, ਹੁਣ ਤੁਹਾਡੇ ਨਾਲ
ਨਹੀਂ, ਬਾਹਰ ਨੂੰ ਨਿਕਲੇ ਸੀ ਮੁੰਡੇ?
ਤੁਹਾਡੇ ਨਾਲ ਹੀ ਆ।
ਇੱਕ ਇਧਰੋਂ ਜਾਓ, ਫਿਰ ਇੱਕ ਇਧਰੋਂ ਜਾਓ। ਅਸੀਂ ਇਧਰੋਂ ਜਾ ਰਹੇ ਸੀ, ਤੂੰ ਉਧਰ ਜਾ, ਇਹਨੂੰ ਸਾਡੇ ਨਾਲ ਭੇਜ। ਕਿੱਧਰ ਪਿੱਛੇ ਕਿੱਥੇ ਭੱਜੇ ਤੇਰੇ ਹਿਸਾਬ ਨਾਲ?
ਪਤਾ ਨਹੀਂ ਭਾਈ, ਹੁਣ ਤੁਹਾਡੇ ਨਾਲ ਹੀ ਜਾ ਕੇ।
ਭਾਜੀ, ਕੰਧ ਤਾਂ ਟੱਪ ਨਹੀਂ ਸਕਦੇ ਹੋ। ਕਿੱਧਰੋਂ ਉੱਪਰ ਚੱਲਦੇ ਫਿਰ, ਲਿਆਓ ਦੇਖੀ। ਆਜੋ, ਆ ਜਾ ਉੱਪਰ ਚੱਲ ਯਾਰ, ਫਟਾਫਟ ਚੱਲ ਮੇਰਾ ਭਰਾ। ਕਿੱਥੇ ਕਿੱਥੇ ਬਹਿੰਦੇ ਹੋ ਹੋਰ ਤੁਸੀਂ ਸਾਰੇ?
ਭਾਈ ਸਾਡਾ ਨਹੀਂ, ਆਪਾਂ ਤਾਂ ਇੱਥੇ ਬੈਠੇ ਤੁਹਾਡੇ ਸਾਹਮਣੇ, ਬਾਕੀਆਂ ਦਾ ਤਾਂ ਕੁਛ ਕਹਿ ਨਹੀਂ ਸਕਦੇ।
ਹੂੰ।
ਆਪਾਂ ਤਾਂ ਭਾਈ ਇੱਥੇ ਬੈਠੇ, ਬਾਕੀਆਂ ਦਾ ਹੁਣ ਹੁੰਦਾ ਹੋਈ।
ਹੂੰ। ਛੱਡ ਕੇ ਤੈਨੂੰ? ਹੂੰ।
ਉਹਦਾ ਬੰਦਾ
ਛੱਡ ਕੇ ਤੈਨੂੰ?
ਛੱਡ ਕੇ ਭਾਈ।
ਬਸ ਇੰਨੀ ਯਾਰੀ ਸੀਗੀ ਹੈਂ? ਬਸ ਇੰਨੀ ਯਾਰੀ ਸੀ। ਬੋਲਦਾ ਨਹੀਂ ਭਰਾ।
ਯਾਰੀ ਭਾਈ ਹੁਣ ਸਾਰੀ ਹੋਈ।
ਚਿੱਟੇ ਵਾਲਿਆਂ ਦੀ ਇੰਨੀ ਯਾਰੀ ਹੁੰਦੀ ਆ, ਇਹ ਤੋਂ ਵੱਧ ਨਹੀਂ ਹੁੰਦੀ।
ਹਾਂ। ਹਾਂਜੀ।
ਤੇ ਫਿਰ ਛੱਡਦਾ ਕਿਉਂ ਨਹੀਂ?
ਛੱਡ ਦੂੰਗਾ ਭਾਈ।
ਕਦੋਂ?
ਜੋ ਪੈਸੇ ਆਏ।
ਜਦੋਂ ਪੈਸੇ ਆਏ ਫਿਰ ਛੱਡੇਗਾ?
ਭਾਈ ਦਵਾਈ ਤੇ ਲੈਣੀ ਪੈਣੀ।
ਦਵਾਈ ਲੈ ਕੇ ਛੱਡੂੰਗਾ ਭਾਈ।
ਤੇ ਸਰਕਾਰ ਦਵਾਈ ਦਿੰਦੀ ਤੇ ਆ ਜਿਹੜੇ ਚਿੱਟਾ ਲਾਉਂਦੇ ਆ।
ਉਹ ਭਾਈ ਉਹਦਾ ਅੱਗੇ ਮਸਾਂ ਛੱਡੀ ਯਾਰ।
ਤੇ ਹੋਰ ਕਿਹੜੀ ਦਵਾਈ ਚਾਹੀਦਾ ਤੂੰ ਭਰਾ?
ਮੈਂ ਪਿੰਸ ਤੋਂ ਲੈਣੀ।
ਹੈ?
ਪਿੰਸ ਤੋਂ।
ਆਹੋ, ਤੇ ਸਰਕਾਰੀ ਦਵਾਈ ਫ੍ਰੀ ਚ ਮਿਲਦੀ ਨਾ ਉਹ।
ਨਹੀਂ ਭਾਜੀ, ਪਿੰਸ ਹਸਪੀਟਲ ਤੋਂ।
ਤੇ ਪਿੰਮਸ ਹਸਪੀਟਲ ਵੀ ਸਰਕਾਰੀ ਹੈ, ਚੈਰੀਟੇਬਲ ਹਸਪੀਟਲ ਦੇ ਵਿੱਚ ਆਂਦਾ, ਕੀ ਹੋਇਆ ਉਹ?
ਬਲੱਡ ਨਹੀਂ ਭਾਈ, ਭਾਈ ਹਜ਼ਾਰ ਬਾਰਾਂ ਸੌ ਰੁਪਏ ਦਾ ਪਹਿਲੇ ਪਿਸ਼ਾਬ ਚੈੱਕ ਕਰਦੇ, ਫਿਰ ਦਵਾਈ ਦਿੰਦੇ ਆ। ਉਹਦੇ ਘੱਟੋ ਘੱਟ ਹਜ਼ਾਰ ਅਠਾਰਾਂ ਉੱਨੀ ਸੌ ਰੁਪਏ ਲੱਗਦਾ ਹੈ।
ਆ ਮਤਲਬ ਬਾਥਰੂਮ ਦਾ ਚੈੱਕਅਪ ਕਰਦੇ, ਦਵਾਈ ਤਾਂ ਫ੍ਰੀ ਫ੍ਰੀ ਆ।
ਨਹੀਂ ਭਾਈ, ਦੱਸੋ ਦਵਾਈ ਹਨ ਸੱਤ ਸੱਤ ਅੱਠ ਸੌ ਰੁਪਏ ਦੀ, ਹਜ਼ਾਰ ਰੁਪਏ ਦੀ ਏਦਾਂ ਦਿੰਦੇ ਮੈਡਮ।
ਕਿੰਨੀ ਦਵਾਈ ਆਂਦੀ? ਉਹ ਕਿੰਨਾ ਟਾਈਮ ਉਹ ਦਵਾਈ ਚੱਲਦੀ ਹੈ?
ਹੂੰ। ਉਹ ਚੱਲਦੇ ਦੋ ਤਿੰਨ ਹਫ਼ਤੇ ਤੇਜ਼ ਦਿੰਦੇ, ਫਿਰ ਦੋ ਤਿੰਨ ਹਫ਼ਤੇ ਥੋੜ੍ਹੀ ਆ ਗਏ ਭਾਈ।
ਤੇ ਜੇ ਦਵਾਈ ਤੈਨੂੰ ਲਿਆ ਦਈਏ ਤੇ ਟੈਸਟ ਵੀ ਕਰਾ ਦਈਏ, ਫਿਰ ਛੱਡੇਗਾ?
ਹਾਂ, ਛੱਡਾਂ।
ਤੇ ਜੇ ਨਾ ਛੱਡਿਆ ਫਿਰ?
ਕਰ ਲਿਓ ਫਿਰ। ਫਿਰ ਫੜ ਲਿਓ ਭਾਈ।
ਫੇਰ ਫੜ ਕੇ ਮੈਂ ਕੀ ਕਰਨਾ ਭੈਣ ਜੀ, ਪੈਸੇ ਖਰਚ ਕੇ ਨਾਲੇ ਮੈਂ ਤੈਨੂੰ ਫੇਰ ਦੁਬਾਰਾ ਫੜ ਦੇਣਾ, ਵਿਹਲਾ ਸਮਝਿਆ ਸਾਨੂੰ?
ਫੜ ਲਿਓ। ਨਹੀਂ ਨਹੀਂ, ਛੱਡੂੰਗਾ ਭਾਈ ਜਦੋਂ ਆਪ ਕਹਿ ਰਹੇ ਤਾਂ।
ਪੱਕਾ?
ਹਾਂਜੀ।
ਚਲ ਆਇਆ, ਤੈਨੂੰ ਦਵਾਈ ਕਰਾਉਣੇ। ਤਾਂ ਦੱਸ ਦਈਏ ਕਿ ਲਗਾਤਾਰ ਸਾਡੇ ਵੱਲੋਂ ਖਬਰਾਂ ਜਿਹੜੀਆਂ ਵਾ ਉਹ ਪ੍ਰਕਾਸ਼ਿਤ ਕੀਤੀਆਂ ਜਾਂਦੀਆਂ ਆ, ਪਰ ਨਸ਼ਾ ਜਿਹੜਾ ਵਾ ਇੱਥੇ ਬਿਲਕੁਲ ਵੀ ਰੁਕ ਨਹੀਂ ਪਾ ਰਿਹਾ। ਤੁਹਾਨੂੰ ਦੱਸ ਦਈਏ ਕਿ ਖਬਰ ਜਿਹੜੀ ਪ੍ਰਕਾਸ਼ਿਤ ਕਰਨ ਦਾ ਸਾਡਾ ਮਕਸਦ ਇਹ ਹੁੰਦਾ ਕਿ ਪੁਲਿਸ ਪ੍ਰਸ਼ਾਸਨ ਨੂੰ ਤਾਂ ਪਤਾ ਲੱਗੇ ਕਿ ਇੱਥੇ ਕੀ ਚੀਜ਼ਾਂ ਚੱਲ ਰਹੀਆਂ ਕਿ ਨਹੀਂ। ਪੁਲਿਸ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਲਿਆਉਣ ਦੇ ਲਈ ਅਸੀਂ ਬਾਰ-ਬਾਰ ਜਿਹੜੀ ਇੱਥੇ ਖਬਰਾਂ ਕਰਦੇ ਹਾਂ ਤਾਂ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਵਾ ਐਕਟਿਵ ਹੋ ਜਾਵੇ। ਤੇ ਅ, ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਜਲੰਧਰ ਦੇ ਪੁਲਿਸ ਕਮਿਸ਼ਨਰ ਸਪਨ ਸ਼ਰਮਾ ਨੇ ਨਸ਼ੇ ਦੇ ਉੱਤੇ ਜਿਹੜੀ ਨਕੇਲ ਕਾਫੀ ਕੱਸੀ ਹੋਈ ਹੈ, ਤੇ ਇੱਥੇ ਵੀ ਜਿਹੜਾ ਪੁਲਿਸ ਦਾ ਰਾਉਂਡ ਅਪ ਜਿਹੜਾ ਆ ਉਹ ਸ਼ੁਰੂ ਹੋ ਜਾਏ ਤੇ ਜਿਹੜਾ ਨਸ਼ਾ ਆ ਉਹ ਬਿਲਕੁਲ ਬੰਦ ਹੋ ਜਾਏ। ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਕਿੰਨੀ ਜਲਦੀ ਅ, ਜਿਹੜੀ ਆ ਜਿਹੜੀ ਗੱਲ ਹੈ ਸਾਰੀ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਆਂਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਪੁਲਿਸ ਪ੍ਰਸ਼ਾਸਨ ਇੱਥੇ ਰਾਉਂਡ ਅਪ ਕਰਨਾ ਸ਼ੁਰੂ ਕਰਦਾ ਹੈ ਤੇ ਸਰਕਾਰੀ ਥਾਵਾਂ ਦੇ ਵਿੱਚ ਨਸ਼ਾ ਜਿਹੜਾ ਬੰਦ ਕਰਵਾਉਂਦਾ ਹੈ। ਸੋ ਦੱਸ ਦਈਏ ਕਿ ਇਸ ਲੜਕੇ ਦੀ ਹੁਣ ਸਾਡੇ ਵੱਲੋਂ ਜਿਹੜੀ ਦਵਾਈ ਵੀ ਲਾ ਦਿੱਤੀ ਜਾਏਗੀ ਤੇ ਟੈਸਟ ਵੀ ਕਰਾ ਦਿੱਤਾ ਜਾਏਗਾ, ਪਰ ਦੇਖਣ ਵਾਲੀ ਗੱਲ ਹੁਣ ਇਹ ਹੋਏਗੀ ਕਿ ਲੜਕਾ ਜਿਹੜਾ ਆ ਉਹ ਨਸ਼ਾ ਛੱਡਦਾ ਹੈ ਕਿ ਨਹੀਂ ਛੱਡਦਾ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਸੋਂਦੀ ਦੇ ਨਾਲ ਮੈਂ ਰਿਪੋਰਟਰ ਗੁਰਦੀਪ ਸਿੰਘ, ਯੂਐਸ ਵੇਰਾ ਟੀਵੀ, ਜਲੰਧਰ।